ਕਰੋਨਾ ਵਾਇਰਸ, ਜਿਸ ਦੇ ਨਾਲ ਸਾਰਾ ਸੰਸਾਰ ਇੱਕ ਬਹੁਤ ਵੱਡੀ ਲੜਾਈ ਲੜ ਰਿਹਾ ਹੈ। ਡਾਕਟਰਸ, ਨਰਸਿਸ, ਪੁਲਿਸ ਅਫੀਸ਼ੀਅਲ ਅਤੇ ਸਭ ਤੋਂ ਅੱਗੇ ਵੱਧ ਚੜ੍ਹ ਕੇ ਸਮਾਜ ਸੇਵੀ, ਜੋ ਕਿ ਬਹੁਤ ਵੱਡਾ ਰੋਲ ਅਦਾ ਕਰ ਰਹੇ ਹਨ। ਜੇਕਰ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਵਰਲਡ ਵਿੱਚ ਸਮਾਜ ਸੇਵੀ ਟੌਪ ਤੇ ਹਨ। ਪੰਜਾਬ ਪਲੱਸ ਚੈਨਲ ਜੋ ਹਮੇਸ਼ਾ ਡਾਕਟਰਸ ਅਤੇ ਸਮਾਜ ਸੇਵੀਆਂ ਨੂੰ ਆਪਣੇ ਚੈਨਲ ਤੇ ਦਿਖਾਉਂਦੇ ਹੈ। ਸਾਡੀ ਟੀਮ ਨੇ ਮੋਹਾਲੀ ਦੇ ਮਸ਼ਹੂਰ ਸਮਾਜ ਸੇਵੀ ਆਲਮਜੀਤ ਸਿੰਘ, ਜੋ ਇਸ ਮਹਾਮਾਰੀ ਵਿੱਚ ਆਪਣੇ ਤਨੋਂ ਮਨੋਂ ਸੇਵਾ ਕਰ ਰਹੇ ਹਨ। ਕਰੋਨਾ ਵਾਇਰਸ ਦੇ ਚਲਦਿਆਂ ਸੇਵਾਦਾਰ ਆਲਮਜੀਤ ਸਿੰਘ ਜੀ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੈਨੀਟਾਈਜ਼ਰ ਤੇ ਮਾਸਕ ਵੰਡੇ ਗਏ। ਉਹਨਾਂ ਨਾਲ ਸਾਡੀ ਟੀਮ ਨੇ ਵਿਸ਼ੇਸ਼ ਗੱਲਬਾਤ ਕੀਤੀ। ਪੇਸ਼ ਹੈ ਇੱਕ ਰਿਪੋਰਟ।
ਸਰ, ਜਿੱਥੋਂ ਤੱਕ ਤਾਲੁਕ ਹੈ ਅੱਜ ਦੇ ਹਾਲਾਤਾਂ ਦਾ, ਜਿਸ ਤਰੀਕੇ ਦੇ ਨਾਲ ਲਾਕਡਾਊਨ ਦੇ ਨਾਲ ਲੋਕ ਬੜੇ ਆਵਾਜ਼ਾਰ ਨੇ ਘਰਾਂ ਤੋਂ ਨਿਕਲਣ ਦੇ ਲਈ। ਅਮੀਰ ਆ ਜਿਹੜਾ ਬੰਦਾ, ਉਹਦੇ ਲਈ ਤਾਂ ਕੋਈ ਟੈਨਸ਼ਨ ਨਹੀਂ ਹੈ, ਉਹ ਤਾਂ ਏਸੀਆਂ ਦੇ ਵਿੱਚ ਬੈਠੇ ਨੇ ਬੜੇ ਮਜ਼ੇ ਦੇ ਨਾਲ, ਪੈਸਿਆਂ ਦੀ ਕੋਈ ਪ੍ਰੋਬਲਮ ਨਹੀਂ, ਫੋਨਾਂ ਦੇ ਉਹਨਾਂ ਦੇ ਕੰਮ ਹੋ ਰਹੇ ਨੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਹ ਜਿਹੜੀ ਮਾਰ ਹੈਗੀ ਆ, ਕੁਦਰਤ ਨੇ ਮਾਰ ਤਾਂ ਮਾਰੀ ਹੈ ਕੁਦਰਤ ਨੇ, ਪਰ ਹੁਣ ਕੁਦਰਤ ਆਪਾਂ ਮੰਨੀਏ ਵੀ ਗਾਂਹ ਚੁਣ ਚੁਣ ਕੇ ਵੀ ਮਾਰੂਗੀ?
ਦੇਖੋ, ਗੱਲ ਇਦਾਂ, ਇਹ ਜਿਹੜਾ ਮਾਰ ਮਹਾਮਾਰੀ ਸ਼ੁਰੂ ਹੋਈ ਹੈ ਨਾ, ਇਹ ਇਕੱਲੇ ਆਪਣੇ ਹਿੰਦੁਸਤਾਨ ਵਾਸਤੇ ਨਹੀਂ ਹੋਈ, ਇਹ ਪੂਰੀ ਦੁਨੀਆ ਤੇ ਹੋਈ ਹੈ, ਕਿਉਂਕਿ ਕਲਯੁੱਗ ਸਾਰੀ ਦੁਨੀਆ 'ਚ ਆ। ਜਿੰਨੀਆਂ ਵੀ ਪਾਵਰਫੁਲ ਕੰਟਰੀਆਂ ਸੀ, ਜਿਹੜੀਆਂ ਕਹਿੰਦੀਆਂ ਸੀ ਰੱਬ ਕੀ ਚੀਜ਼ ਆ, ਅਸੀਂ ਤਾਂ ਐਂ ਕਰ ਦਾਂਗੇ, ਕੰਟਰੀਆਂ ਦੀਆਂ ਕੰਟਰੀਆਂ ਉਡਾ ਦਿਆਂਗੇ, ਮਤਲਬ ਕਿ ਇਹ ਆਪਣੇ ਜਿਹੜਾ ਬਰੂਦ ਦੇ ਸਿਰ ਤੇ ਜਾਂ ਆਪਣੇ ਅਸਲਿਆਂ ਦੇ ਸਿਰ ਤੇ ਜਾਂ ਆਪਣੇ ਟੈਂਕਾਂ ਤੋਪਾਂ ਦੇ ਸਿਰ ਤੇ ਜਿਹੜੀਆਂ ਇਹ ਧਮਕੀਆਂ ਦਿੰਦੇ ਸੀ, ਇਹਨਾਂ ਨੂੰ ਇਹ ਨਹੀਂ ਪਤਾ ਵੀ ਰੱਬ ਦੇ ਘਰ ਦੇਰ ਆ, ਉੱਥੇ ਅੰਧੇਰ ਨਹੀਂ ਹੈ, ਉਹਦੀ ਸੋਟੀ ਦੇ ਵਿੱਚ ਆਵਾਜ਼ ਨਹੀਂ ਹੈ। ਔਰ ਜਦੋਂ ਉਹਦੀ ਸੋਟੀ ਪੈਂਦੀ ਆ ਨਾ, ਤਾਂ ਉਹ ਲੋਕਾਂ ਨੂੰ ਦੱਸ ਦਿੰਦੀ ਆ ਵੀ ਮੈਂ ਕੀ ਚੀਜ਼ ਆ। ਹਜੇ ਵੀ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿਣਾ ਕਿ ਦੇਖੋ, ਜਿਹੜੀ ਮਹਾਮਾਰੀ ਹੈ ਇਹ ਘਟਣੀ ਨਹੀਂ ਹੈਗੀ ਆ, ਇਹਨੇ ਅੱਗੇ ਦੀ ਅੱਗੇ ਹੋਰ ਵਧਣਾ ਵਾ, ਨਵੀਆਂ-ਨਵੀਆਂ ਬਿਮਾਰੀਆਂ ਵੀ ਆਉਣਗੀਆਂ। ਆਹ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਮੈਂ ਕਿਹਾ ਸੀ, ਮੈਂ ਕਿਹਾ ਕਿਸੇ ਨਾ ਕਿਸੇ ਦਿਨ ਪਰਮਾਤਮਾ ਨੇ ਇਹੋ ਜਿਹੇ ਕੋਈ ਰੰਗ ਲਾਉਣੇ ਆ ਕਿ ਲੋਕ ਰੋਟੀ ਨੂੰ ਵੀ ਤਰਸਣਗੇ, ਰਿਸ਼ਤੇਦਾਰਾਂ ਨੂੰ ਵੀ ਤਰਸਣਗੇ, ਔਰ ਇਸ ਤਰ੍ਹਾਂ ਬੁਰੀ ਤਰ੍ਹਾਂ ਦੀਆਂ ਬਿਮਾਰੀਆਂ ਆਉਣਗੀਆਂ ਕਿ ਲੋਕ ਦੇਖਣਗੇ। ਇਹ ਹਜੇ ਰੱਬ ਨੇ ਸਿਰਫ ਟ੍ਰੇਲਰ ਦਿਖਾਇਆ। ਜੇ ਹਜੇ ਵੀ ਲੋਕ ਨਾ ਸਮਝੇ ਤਾਂ ਇਹ ਸੋਚ ਲਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਐਸੀਆਂ ਬਿਮਾਰੀਆਂ ਆਉਣਗੀਆਂ ਔਰ ਸੁਨਾਮੀ ਨਾ ਸੁਨਾਮੀਆਂ ਤੱਕ ਆਉਣਗੀਆਂ, ਸ਼ਹਿਰਾਂ ਦੇ ਸ਼ਹਿਰ ਰੁੜਨਗੇ ਔਰ ਲਾਵਾਂ ਫੁੱਟਣਗੀਆਂ, ਕਿਉਂਕਿ ਸੌ ਸਾਲ ਤੋਂ ਬਾਅਦ ਹਿਸਟਰੀ ਹੈ ਇੱਕ ਕਿ ਜਦੋਂ ਵੀ ਕੋਈ ਇਹੋ ਜਿਹਾ ਕੁਝ ਹੁੰਦਾ, ਠੀਕ ਹੈ ਨਾ, ਉਦੋਂ ਪ੍ਰਮਾਤਮਾ ਆਪਣੇ ਲੈਵਲ ਤੇ ਰੱਖਣ ਵਾਸਤੇ ਜਿਹੜੇ ਹੈਗੇ ਨੇ, ਚਾਹੇ ਅਸੀਂ ਵੀ ਹਾਂ, ਮੈਂ ਕਹਿੰਦਾ ਜੀ ਅਸੀਂ ਵੀ ਕੋਈ ਮਾੜਾ ਕੰਮ ਕੀਤਾ, ਸਾਡੇ ਨਾਲ ਵੀ ਹੋਣਾ ਚਾਹੀਦਾ। ਕੋਈ ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਸਾਧੂ ਆ ਜਾਂ ਕੁਝ ਵੀ ਆ, ਠੀਕ ਆ, ਲੜਾਈਆਂ ਹਰ ਬੰਦੇ ਦੀਆਂ ਚੱਲਦੀਆਂ, ਬਿਜ਼ਨਸ ਦੇ ਵਿੱਚ ਉੱਪਰ ਥੱਲੇ ਚੱਲਦਾ, ਪਰ ਜਿਹੜੇ ਲੋਕ ਹਜੇ ਵੀ ਹੰ- ਹੰਕਾਰੇ ਕਰਦੇ ਨੇ, ਹਜੇ ਵੀ ਉਹਨਾਂ ਲੋਕਾਂ ਨੂੰ ਕੁਝ ਨਹੀਂ ਹੈਗਾ। ਜਿਹੜੀ ਇਸ ਟਾਈਮ ਮਹਾਮਾਰੀ ਚੱਲ ਰਹੀ ਆ, ਆਹ ਮੈਂ ਮਾਸਕ ਨੇ ਜੀ ਮੇਰੇ, ਇਹ ਮੈਂ ਮਾਸਕ ਇੱਥੇ ਜਦੋਂ ਪਤਾ ਲੱਗਿਆ ਵੀ ਕੰਪਨੀਆਂ ਬੰਦ ਹੋ ਗਈਆਂ, ਮੈਂ ਬੰਬੇ ਗਿਆ। ਬੰਬੇ ਜਾ ਕੇ ਮੈਂ ਉੱਥੋਂ ਇਹ ਮਾਸਕ ਤਿਆਰ ਕਰਾਇਆ ਪੱਚੀ ਹਜ਼ਾਰ।
ਪੱਚੀ ਹਜ਼ਾਰ ਮਾਸਕ ਤਿਆਰ ਕਰਾਇਆ ਸੀ ਮੈਂ ਬਾਈ ਮਾਰਚ ਨੂੰ, ਇਹ ਮਤਲਬ ਮੈਂ ਉਹਨਾਂ ਨੇ ਮੈਨੂੰ ਦੇਣਾ ਸੀ, ਉਹਨਾਂ ਨੇ ਜੀ ਮੈਨੂੰ ਇਹ ਚੌਵੀ ਮਾਰਚ ਨੂੰ ਦਿੱਤਾ। ਚੌਵੀ ਮਾਰਚ ਨੂੰ ਦਿੱਤਾ ਤਾਂ ਉੱਥੇ ਜਿਹੜੇ ਅਸੀਂ ਫਲਾਈਟਸ ਵਗੈਰਾ, ਪਲੇਨ ਵਗੈਰਾ ਸਾਰੇ ਬੰਦ ਹੋ ਗਏ, ਟ੍ਰੇਨਾਂ ਬੰਦ ਹੋ ਗਈਆਂ। ਉਹ ਮੈਂ ਸੋਚਿਆ, ਮੈਂ ਮੈਂ ਕਿਹਾ ਵੀ ਗਰੀਬ ਅਮੀਰ ਤਾਂ ਜਿਹਦੀ ਕਿਸਮਤ 'ਚ ਉਹਨੂੰ ਹੀ ਮਿਲਣਾ। ਮੈਂ ਉੱਥੋਂ ਦੇ ਕਲੈਕਟਰ ਸਾਹਿਬ ਨਾਲ ਆਨਲਾਈਨ ਗੱਲ ਕਰਕੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਜੀ ਇਹ ਮੈਂ ਮਾਸਕ ਵਗੈਰਾ ਜਿਹੜੇ ਨੇ ਮੈਂ ਚੰਡੀਗੜ੍ਹ ਤੇ ਪੰਜਾਬ 'ਚ ਮੋਹਾਲੀ ਵਗੈਰਾ ਲੈ ਕੇ ਜਾਣੇ ਸੀ, ਵੀ ਹੁਣ ਮੈਂ ਇਹਦਾ ਕੀ ਕਰਾਂ? ਉਹ ਕਹਿੰਦੇ ਜੀ ਤੁਸੀਂ ਇੱਦਾਂ ਕਰੋ ਵੀ ਇਹ ਤੁਸੀਂ ਸਾਨੂੰ ਇੱਥੇ ਦੇ ਦਿਓ। ਮੈਂ ਕੀ ਕੀਤਾ ਜੀ, ਉਹਨਾਂ ਚੋਂ ਕਾਫੀ ਮਾਸਕ ਜਿਹੜੇ ਸੀ, ਤਿੰਨ ਚਾਰ ਹਜ਼ਾਰ ਮਾਸਕ ਮੈਂ ਦੇਤਾ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੀ ਜ਼ਿਆਦਾ, ਕਿਉਂ ਜ਼ਿਆਦਾ ਮੈਂ ਮਾਸਕ ਬਣਾਏ ਸੀ ਪੱਗਾਂ ਦੇ ਉੱਪਰ ਦੀ ਪਾਉਣ ਵਾਸਤੇ, ਕਿਉਂਕਿ ਪੱਗਾਂ ਤੇ ਸਿਰ ਦੇ ਉੱਪਰ ਦੀ ਪਾਉਣੇ, ਕੰਨਾਂ ਦੇ ਉੱਪਰ ਦੇ ਜਿਹੜੇ ਬੰਦੇ ਪਾਉਂਦੇ ਨੇ ਉਹਨਾਂ ਦੇ ਨਾ ਕੰਨ ਦੁਖਣ ਲੱਗ ਜਾਂਦੇ ਨੇ। ਫਿਰ ਮੈਂ ਇਸ ਤਰ੍ਹਾਂ ਦੇ ਤਿਆਰ ਕਰਾਏ ਵੀ ਇਹਨਾਂ ਮਾਸਕਾਂ ਨੂੰ ਪੱਗ ਵਾਲਾ ਬੰਦਾ ਵੀ ਪਾ ਸਕੇ ਤੇ ਆਮ ਜਿਹੜਾ ਨਾਰਮਲ ਮੋਨਾ ਬੰਦਾ ਉਹ ਵੀ ਪਾ ਸਕੇ, ਤਾਂ ਕਿ ਸਿਰ ਦੇ ਉੱਪਰ ਨੂੰ ਲੱਗਣ, ਕੰਨਾਂ ਦੇ ਵਿੱਚ ਪਾਉਣ ਦੀ ਲੋੜ ਹੀ ਨਾ ਪਵੇ। ਇਹ ਮੈਂ ਸਪੈਸ਼ਲੀ ਮਤਲਬ ਪੰਦਰਾਂ ਹਜ਼ਾਰ ਮਾਸਕ ਫਿਰ ਇਹ ਮੈਂ ਅਲੱਗ ਤਿਆਰ ਕਰਾਇਆ। ਤੇ ਉਹ ਹੁਣ ਤਿਆਰ ਕਰਕੇ ਮੈਂ ਜਦੋਂ ਉੱਥੋਂ ਚੱਲਣ ਦੀ ਕੋਸ਼ਿਸ਼ ਕੀਤੀ ਤਾਂ ਰਾਹ ਦੇ ਵਿੱਚ ਕੀ ਹੋਇਆ ਕਿ ਮੈਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਨੇ। ਮੈਂ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਤੱਕ ਦੇ ਲੈਵਲ ਨੂੰ ਵੀ ਮੈਂ ਰਿਕੁਐਸਟ ਕੀਤੀ ਕਿ ਜੀ ਇੱਦਾਂ ਦਾ ਕਰਕੇ ਜੀ ਮੈਂ ਇੱਥੇ ਸਟਕ ਡਾਊਨ ਹੋਇਆ ਵੀ ਮੈਂ ਡੇਢ ਮਹੀਨਾ ਹੋ ਚੱਲਿਆ, ਵੀ ਮੈਨੂੰ ਤੁਸੀਂ ਪਾਸ ਭੇਜ ਦਿਓ। ਕਿਸੇ ਵੀ ਬੰਦੇ ਨੇ ਮੇਰੀ ਬਾਂਹ ਨਹੀਂ ਫੜੀ ਪਾਸ ਦੇਣ ਵਾਸਤੇ। ਫਿਰ ਮੈਂ ਉੱਥੇ ਡੀਐਮ ਸਾਹਿਬ ਨਾਲ, ਬੰਬੇ ਵਾਲਿਆਂ ਨਾਲ ਗੱਲ ਕੀਤੀ, ਕਲੈਕਟਰ ਸਾਹਿਬ ਨੇ, ਉਹਨਾਂ ਨੇ ਮੈਨੂੰ ਇੱਕ ਪ੍ਰਮਾਣ ਪੱਤਰ ਦਿੱਤਾ ਵੀ ਤੁਸੀਂ ਆਹ ਪ੍ਰਮਾਣ ਪੱਤਰ ਲੈ ਕੇ ਜਾਓ, ਵੀ ਤੁਹਾਨੂੰ ਕੋਈ ਵੀ ਰਾਹ ਦੇ ਵਿੱਚ ਨਹੀਂ ਰੋਕੇਗਾ, ਵੀ ਤੁਸੀਂ ਇੱਕ ਸੇਵਾ ਕਰ ਰਹੇ ਹੋ, ਵੀ ਤੁਸੀਂ ਕੋਈ ਠੱਗੀ ਠੋਰੀ ਤਾਂ ਮਾਰ ਰਹੇ ਹੋ, ਫਿਰ ਆਪਣੇ ਪੱਲੇ ਤੋਂ ਕਰ ਰਹੇ ਹੋ। ਉਹਨਾਂ ਨੇ ਮੈਨੂੰ ਇੱਥੇ ਤੱਕ ਇਹ ਵੀ ਗੱਲ ਆਖੀ ਕਿ ਦੇਖੋ ਆਲਮਜੀਤ ਸਿੰਘ ਜੀ, ਬੰਬੇ ਦੇ ਵਿੱਚ ਇੰਨੇ ਰਿਚ ਇਨਸਾਨ ਬੈਠੇ ਨੇ, ਅਡਾਨੀ ਹੋ ਗਿਆ, ਅੰਬਾਨੀ ਹੋ ਗਿਆ, ਕ੍ਰਿਕਟਰ ਹੋ ਗਏ, ਐਕਟਰ ਹੋ ਗਏ, ਕਿਸੇ ਨੇ ਵੀ ਅੱਜ ਤੱਕ ਕਿਸੇ ਗਰੀਬ ਬੰਦੇ ਨੂੰ ਕੋਈ ਮਾਸਕ ਨਹੀਂ ਵੰਡਿਆ, ਜਦ ਕਿ ਉਹ ਪੂਰੀ ਚਾਹਣ ਤਾਂ ਪੂਰੇ ਬੰਬੇ ਨੂੰ ਉਹ ਮਾਸਕ ਦਾ ਚੱਲ, ਸੈਨੀਟਾਈਜ਼ਰ, ਇਹ ਪੀਪੀ ਕਿੱਟਾਂ ਜੋ ਮਰਜ਼ੀ ਦੇ ਸਕਦੇ ਨੇ। ਤੇ ਮੈਂ ਕਿਹਾ ਜੀ ਗੱਲ ਹੈਗੀ ਤਾਂ ਉਹਨਾਂ ਦੀ ਕਿਸਮਤ 'ਚ ਨਹੀਂ ਹੈ ਦਾਨ ਦੇਣਾ। ਦਾਨ ਵੀ ਉਹੀ ਦੇ ਦੇ ਸਕਦਾ ਜੇ ਪਰਮਾਤਮਾ ਨੇ ਦਿਸ਼ਾ ਦਰਸ਼ਾ ਦਿੱਤੀ ਹੋਵੇ, ਦਾਨ ਵੀ ਉਹਦੇ ਹੱਥੋਂ ਹੀ ਦਿੱਤਾ ਜਾ ਸਕਦਾ। ਉਹਨਾਂ ਦੀ ਨਹੀਂ ਕਿਸਮਤ 'ਚ ਹੈਗਾ, ਉਹਨਾਂ ਦੀ ਕਿਸਮਤ 'ਚ ਇਹੀ ਆ ਵੀ ਪੈਸੇ ਕਮਾਉਣੇ ਆ ਤੇ ਬੈਂਕਾਂ ਭਰਨੇ ਤੇ ਬੈਂਕ ਬੈਲੈਂਸ ਬਣਾਉਣੇ ਨੇ। ਇਹਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਜੀ ਪ੍ਰਮਾਣ ਪੱਤਰ ਦਿੱਤਾ। ਉਹ ਪ੍ਰਮਾਣ ਪੱਤਰ ਲੈ ਕੇ ਮੈਂ ਜੀ ਫਿਰ ਇੱਥੋਂ ਆਪਣੀ ਗੱਡੀ ਮੰਗਾਈ, ਦੋ ਬੰਦੇ ਮੇਰੇ ਇੱਥੋਂ ਗੱਡੀ ਗਈ, ਉਹਨਾਂ ਨੂੰ ਸਤਾਈ ਘੰਟੇ ਲੱਗ ਗਏ ਜਾਣ ਵਾਸਤੇ। ਮੁੜਦੇ ਹੋਏ ਨੇ ਮੈਂ ਫੇਰ ਸੱਤ ਹਜ਼ਾਰ ਮਾਸਕ ਆਪਣੀ ਗੱਡੀ 'ਚ ਰੱਖਿਆ, ਸੈਨੀਟਾਈਜ਼ਰ ਰੱਖਿਆ, ਗਲਵਸ ਰੱਖੇ। ਰਾਹ ਦੇ ਵਿੱਚ ਜੋ ਮੈਂ ਆਉਂਦੇ ਹੋਏ ਦੇਖਿਆ ਹਾਲ ਲੋਕਾਂ ਦਾ, ਬਾਰਾਂ ਬਾਰਾਂ ਸੌ ਕਿਲੋਮੀਟਰ ਤੱਕ ਲੋਕ ਪੈਦਲ ਚੱਲ ਕੇ ਆ ਰਹੇ ਸੀ, ਜਿਹਦੇ 'ਚ ਸੱਤ ਸੱਤ ਸਾਲ ਦੇ ਬੱਚੇ, ਅੱਠ ਅੱਠ ਸਾਲ ਦੇ ਬੱਚੇ, ਲੇਡੀਜ਼ ਵਗੈਰਾ ਤੇ ਉਹਨਾਂ ਦੀਆਂ ਫੈਮਲੀਆਂ। ਤੇ ਜਦੋਂ ਮੈਂ ਜਿੱਥੇ ਮੈਂ ਰੁਕਦਾ ਸੀ ਤਾਂ ਮੈਂ ਗੱਡੀ ਦੇ ਵਿੱਚ ਆਪਣੇ dry fruit, fruit, mineral water ਦੀਆਂ ਹੋਰ ਸਾਰਾ ਕੁਝ ਮੈਂ ਲੱਦ ਕੇ ਲੈ ਕੇ ਚੱਲਿਆ ਸੀ ਉੱਥੋਂ। ਮੈਨੂੰ ਪਤਾ ਸੀ ਵੀ ਰਾਹ 'ਚ ਲੋੜ ਪਊਗੀ। ਜਦੋਂ ਮੈਂ ਪਹਿਲਾਂ ਮੈਂ ਬੰਬੇ 'ਚ ਕਾਫੀ ਵੰਡ ਚੁੱਕਿਆ ਸੀ। ਜਦੋਂ ਬੰਬੇ ਤੋਂ ਮੈਂ ਗੁਜਰਾਤ 'ਚ ਆਇਆ, ਗੁਜਰਾਤ 'ਚ ਮੈਨੂੰ ਵੀ ਮਤਲਬ ਚਾਲੀ ਪੰਜਾਹ ਜਗ੍ਹਾ ਤੇ ਰੋਕਿਆ। ਚਲੋ, ਜਦੋਂ ਉਹਨਾਂ ਨੂੰ ਮੈਂ ਆਪਣਾ ਸਾਰੀ ਗੱਲਬਾਤ ਦੱਸੀ ਤਾਂ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਐਪਰੀਸ਼ੀਏਟ ਵੀ ਕੀਤਾ ਤੇ ਉਹਨਾਂ ਨੂੰ ਮੈਂ ਗਲਾਸ ਵਗੈਰਾ ਤੇ ਸਾਰੇ ਉਹ ਦਿੰਦਾ ਆਇਆ। ਪੂਰਾ ਗੁਜਰਾਤ 'ਚ ਮੈਂ ਰਾਹ 'ਚ ਵੰਡਦਾ ਆਇਆ ਜੀ, ਪੈਟਰੋਲ ਪੰਪਾਂ ਤੇ ਵੰਡਦਾ ਆਇਆ। ਹੁਣ ਜਿਹੜਾ ਮੈਨੂੰ ਜਿਹੜਾ ਦੁੱਖ ਲੱਗਿਆ ਵੀ ਜਿਹੜੇ ਅੰਬਾਨੀ ਦੇ ਆਪਣੇ ਪੈਟਰੋਲ ਪੰਪ ਨੇ, ਉਹਨਾਂ ਦੇ ਉੱਪਰ ਜਿਹੜੇ ਵਰਕਰ ਕੰਮ ਕਰ ਰਹੇ ਸੀ, ਉਹਨਾਂ ਵਰਕਰਾਂ ਨੂੰ ਵੀ ਇਹਨਾਂ ਨੇ ਇੱਕ ਗਲਾਸ ਤੱਕ ਨਹੀਂ ਦਿੱਤੇ। ਉਹਨਾਂ ਨੂੰ ਮੈਂ ਗਲਾਸ ਵੰਡ ਕੇ ਆਇਆ। ਉਹਨਾਂ ਦੀਆਂ ਫੋਟੋਆਂ ਵੀ ਮੇਰੇ ਕੋਲੇ ਨੇ, ਮੈਂ ਤੁਹਾਨੂੰ ਦੇ ਦਾਂਗਾ ਹੁਣੀ। ਉਸ ਤੋਂ ਬਾਅਦ ਗੁਜਰਾਤ ਜਿਹੜੀ ਫਿਰ ਗੁਜਰਾਤ ਤੇ ਰਾਜਸਥਾਨ ਦੇ ਬਾਰਡਰ ਤੇ ਦੋਨਾਂ ਸਾਈਡਾਂ ਤੇ ਦੋਨਾਂ ਪੁਲਿਸ ਬੈਠੇ ਸੀ। ਉੱਥੇ ਮੈਡਮ ਬੈਠੀ ਕਿ ਐਸਪੀ ਵਿਚਾਰੀ, ਤੇ ਚਲੋ ਉਹਨਾਂ ਨੇ ਮੈਨੂੰ ਰੋਕਿਆ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੂੰ ਵੀ ਫਿਰ ਮੈਂ ਇਹੀ ਕਹੇ, ਕਹਿੰਦੇ ਸਾਨੂੰ ਤੁਸੀਂ ਜੀ ਮਾਸਕ ਤੇ ਗਲਾਵਸ ਦੇ ਕੇ ਜਾਓ ਵੀ ਸਾਨੂੰ ਹਜੇ ਤੱਕ ਉਹ ਮਿਲੇ ਨਹੀਂ ਹੈ। ਉਹਨਾਂ ਨੂੰ ਵੀ ਮੈਂ ਉਹ ਸਾਰੇ ਦੇ ਕੇ ਜੀ ਆਇਆ। ਕਰਕੇ ਦੁਬਾਰੇ ਵੀ ਕਰ ਸਕਦੇ ਹੋ। हाँ, मैंने पच्चीस हजार मास्क बॉम्बे लेके आया था। मैं मास्क इकतीस साल हो गए, इकतीस साल पच्चीस साल। नहीं नहीं, मैं तो रहता हूँ, मैं रहता हूँ रास्ते में। और मैंने का एक औरतों के कीड़े पड़ जाते हैं और परमात्मा ने अब रास्ते में मैं गाड़ी का पानी पूरा भरा होता था, रोड फराड सारा कुछ मैं मंगा के मंगा के देखा भी और मिल गया, ले ले गई। अच्छा भाई, अच्छा नमस्ते। प्लास्टिक वाले हैं? हाँ हाँ, ग्लास दे दिया मैंने यहाँ क्योंकि मेन तो आपको कराना देखते हैं। हाँ, डॉक्यूमेंट देखने हैं, उधर मैं दे दिया सब।
ਫਿਰ ਮੈਂ ਰਾਜਸਥਾਨ ਦੇ ਵਿੱਚ ਆਇਆ। ਰਾਜਸਥਾਨ ਦੇ ਵਿੱਚ ਮੈਂ ਪੈਟਰੋਲ ਪਾਉਣ ਲੱਗਿਆ ਤੇਲ ਤੇ ਉੱਥੇ ਗੱਡੀ 'ਚ, ਸਾਹਮਣੇ ਮੇਰੇ ਦਸ ਬਾਰਾਂ ਬੰਦੇ ਲੇਬਰ ਵਾਲੇ ਕੰਮ ਕਰ ਰਹੇ ਸੀ, ਜਦ ਕਿ ਕਰਫਿਊ ਲੱਗਿਆ ਸੀ ਔਰ ਧੁੱਪ, ਪੂਰੀ ਧੁੱਪ ਦੇ ਵਿੱਚ ਸਰੀਏ ਦਾ ਕੰਮ ਕਰ ਰਹੇ ਸੀ ਉਹ। ਮੈਂ ਉਹਨਾਂ ਨੂੰ ਬੁਲਾਇਆ, ਵਿਚਾਰਿਆਂ ਨੂੰ, ਗਰੀਬ ਬੰਦੇ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮਾਸਕ ਨਹੀਂ ਪਾਏ? ਕਹਿੰਦਾ, ਸਰ, ਕੋਈ ਮਾਸਕ ਦਿੱਤਾ ਹੀ ਨਹੀਂ ਹਮੇਂ। ਚਲੋ, ਮੈਂ ਆਪਣੀ ਗੱਡੀ ਚੋਂ ਕੱਢੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਮਾਸਕ ਦੇ ਕੇ, ਵੰਡ ਕੇ, ਉਹਨਾਂ ਨੂੰ ਬਹੁਤ ਪਾਣੀ ਦੀਆਂ ਬੋਟਲਸ ਵਗੈਰਾ ਦੇ ਕੇ ਉਹਨਾਂ ਨੂੰ ਮੈਂ ਕਿਹਾ ਵੀ ਇਹ ਮਾਸਕ ਵਾਸ਼ੇਬਲ ਨੇ, ਇਹ ਜਿਹੜੇ ਮੈਂ ਮਾਸਕ ਬਣਵਾਏ ਆ ਨਾ ਜੀ, ਇਹ ਵਾਸ਼ੇਬਲ ਨੇ, ਇਹਨਾਂ ਨੂੰ ਚਾਹੇ ਤੁਸੀਂ ਸੌ ਵਾਰੀ ਧੋ ਕੇ ਪਾ ਲਓ, ਠੀਕ ਹੈ ਨਾ। ਉਹਨਾਂ ਨੂੰ ਉਹ ਦਿੱਤੇ। ਗਾਹਾਂ ਆਇਆ ਤਾਂ ਥੋੜੀ ਜਿਹੀ ਹਜੇ ਮੈਂ
ये देखो, ये धोने में ये है, वॉशेबल है। ये लगे रहा, दूर दूर रहो। हाँ, इसको लगाओ अभी, ठीक है ना? ये लो, इसको उतार, रुमाल को उतार दे। तू भी इधर आ। लगाओ इसको। ठीक लगा लगा। हो गया? तो यहाँ पे खड़े हो साथ में। ये ले भाई, दूर दूर रहो, इकट्ठे रहो, थोड़ा दूर दूर रहो, दूर दूर, तीन तीन चार चार फुट का फासला रखो। चलो, वहां पे खड़े हो जाके। ये ले भाई, ये आपका ठेकेदार देता नहीं लाके? नहीं मिल नहीं रहा। हाँ आजकल, हाँ, बहुत प्रॉब्लम आ रही है। चल बांध भाई, आप भी आ आगे। इसको जितनी मर्जी बात धो लो, ठीक है ना? ये धोने के बाद फिर वैसे ही है। लगा भी, तू भी आ भैया, लगाओ जा। आ भैया, तू भी आ भाई। ये लो, वो भी आ रहा है एक और।
ਦੋ ਸੌ ਕਿਲੋਮੀਟਰ ਚੱਲਿਆ ਆਉਂਗਾ। ਗਾਹਾਂ ਫੈਮਲੀਆਂ ਬੱਚਿਆਂ ਨਾਲ, ਲੇਡੀਜ਼ ਵਗੈਰਾ ਸਾਰੇ ਪ- ਨੰਗੇ ਪੈਰ ਉਹਨਾਂ ਦੇ ਵਿਚਾਰਿਆਂ ਦੇ, ਖਾਣ ਨੂੰ ਉਹਨਾਂ ਕੋਲ ਕੁਛ ਨਹੀਂ, ਜਵਾਕ ਰੋਂਦੇ ਟੱਪਦੇ। ਫਿਰ ਮੈਂ ਜੀ ਉਹਨਾਂ ਨੂੰ ਰੋਕ ਕੇ ਉਹਨਾਂ ਨੂੰ ਫਰੂਟ ਅਤੇ ਕੁਛ ਮੈਂ ਉਹਨਾਂ ਨੂੰ ਜਿੰਨੇ ਕੁ ਵੀ ਸਰਦਾ ਸੀ, ਮੈਂ ਉਹਨਾਂ ਨੂੰ ਪੈਸੇ ਵੀ ਦਿੱਤੇ। ਪਰ ਦੇਖੋ, ਉਹ ਗਰੀਬ ਬੰਦੇ ਮੇਰੇ ਤੋਂ ਪੈਸੇ ਨਹੀਂ ਸੀ ਫੜ ਰਹੇ। ਕਹਿੰਦੇ, ਸਰ, ਨਹੀਂ, ਸਾਨੂੰ ਪੈਸੇ ਨਹੀਂ ਚਾਹੀਦੇ। ਮੈਂ ਕਿਹਾ, ਦੇਖੋ, ਮੈਂ ਬੱਚਿਆਂ ਕਰਕੇ ਤੁਹਾਨੂੰ ਦੇ ਰਿਹਾ, ਤੁਹਾਨੂੰ ਨਹੀਂ ਮੈਂ ਦੇ ਰਿਹਾ ਵੀ ਤੁਸੀਂ ਭੁੱਖੇ ਭਾਣੇ ਜਾਂਦੇ ਆ ਰਹੇ ਰਾਹ ਦੇ ਵਿੱਚ, ਤੁਹਾਨੂੰ ਹਜੇ ਦੋ ਦਿਨ ਕਹਿੰਦੇ ਸਾਨੂੰ ਹੋਰ ਲੱਗ ਜਾਣੇ ਨੇ, ਗਿਆਰਾਂ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ ਜੀ। ਚਲੋ, ਉਹਨਾਂ ਨੂੰ ਦਿੱਤੇ ਜੀ।
अच्छा, पैसा खत्म हो गया।
अब कितने दिन लगेंगे काम?
हाँ, नहीं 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 एक मिनट।
अभी तक वो कम से कम एक दिन हो जाए।
एक दिन और है। चलो बेटा, शाबाश।
ये फणी एक मिनट।
खड़े हो जाओ। आप ऐसे करो, बच्चे भूखे नहीं रहने चाहिए।
हाँ हाँ है।
बच्चे बिल्कुल नहीं भूखे रहने चाहिए। तो हम तो चलो चला लेंगे, कोई बात नहीं। और एक फासला रखना है बिल्कुल, ठीक नहीं? फासला रखना है, ध्यान से चलना है, ठीक नहीं? मतलब रास्ते में कहीं भी जाना है। अब मैं आपको पैसे देता हूँ, अब पैसे बच्चों के ऊपर ही खर्च करने हैं, ठीक है?
हाँ हाँ,
कौन आपका जिम्मेवार बंदा है?
अरे कैसे बंद
नहीं, पैसे रहने दो।
नहीं नहीं, कोई नहीं, ले लो, कोई बात।
अहमदाबाद।
अहमदाबाद से। हाँ, कहाँ जाना है?
क्या काम करते थे?
अभी राजसमंद से आमेर जा आमेर जा रहे हैं।
हैं? राजसमंद जिला आमेर।
नहीं, क्या काम करते थे?
अच्छा, क्या काम करते हो आप? हाँ?
पानी पानी पूरी का।
किसका? पानी पूरी का है। वो काम बंद हो गया है।
ओहो,
कितने दिन हो गए चलेगा?
बीस तारीख से बंद है, हम लोग को कब से उधर ही बैठे हैं।
अच्छा अच्छा, कितने दिन हो गए चलेगा?
एक महीना ऊपर हो गया।
चलो को
नहीं, चलने को तो अभी चल रहे हैं। अभी गाड़ी गाड़ी से आए हम लोग, ये गाड़ी
अभी चलने को
अच्छा
थोड़ा बिठाए, थोड़ा उतारे, थोड़ा आगे चले,
गाड़ी में बैठे थे, ट्रक में बैठ के आए थे, उधर उतारा था।
कोई सरकार की तरफ से यहाँ रास्ता वगैरह, कोई लंगर वगैरह, कोई को, कोई आपको कोई किसी तरह कोई कोई
कुछ भी कुछ भी नहीं।
तो रास्ते में खाना कैसे खाते हो?
अच्छा, खाना कहाँ है?
ऐसे आप जैसे कोई देते देते बिस्किट खाते जा रहे हैं, आते जा रहे हैं।
अच्छा अच्छा, होटल खुला है कोई?
नहीं।
ਉਸ ਤੋਂ ਬਾਅਦ ਦੇਣ ਤੋਂ ਬਾਅਦ ਮੈਂ ਰਾਹ ਦੇ ਵਿੱਚੋਂ ਆਉਂਦੇ ਹੀ ਸਾਰੀਆਂ ਵਿਦ ਫੋਟੋ ਮੈਂ ਅਮਿਤ ਸ਼ਾਹ ਨੂੰ ਵੀ ਮੇਲ ਪਾਈ, ਮੀਡੀਆ ਵਾਲਿਆਂ ਨੂੰ ਵੀ ਮੇਲ ਪਾਈ ਤੇ ਪੋਲੀਟੀਸ਼ਨ ਵਾਲਿਆਂ ਨੂੰ ਵੀ ਮੇਲ ਪਾਈ, ਸਾਰਿਆਂ ਨੂੰ ਲਿਖਿਆ। ਮੈਂ ਕਿਹਾ ਜੀ, ਜਿਹੜੀ ਤੁਸੀਂ ਇੱਕ ਪੋਲਿਟਿਕਸ ਕਰ ਰਹੇ ਹੋ ਏਸੀਆਂ ਦੇ ਵਿੱਚ ਬੈਠ ਕੇ, ਟੀਵੀ ਦੇ ਅੱਗੇ ਬੈਠ ਕੇ, ਇਹ ਇਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਕੰਮ ਕਰਨਾ, ਗਰਾਊਂਡ ਲੈਵਲ ਤੇ ਜਾਓ। ਗਰਾਊਂਡ ਲੈਵਲ ਤੇ ਜੇ ਜਾਣਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਵੀ ਜਿਹੜੇ ਮਜ਼ਦੂਰ ਗਰੀਬ ਬੰਦੇ ਜਿਹੜੇ ਨੇ, ਉਹ ਕਿਸ ਕਿਸ ਸਟੈਂਡ ਤੇ ਨੇ। ਕਿਉਂ ਸ਼ਹਿਰਾਂ ਦੇ ਵਿੱਚੋਂ ਤਾਂ ਇਹ ਚੱਲਣ ਨਹੀਂ ਦੇ ਰਹੇ, ਗਰੀਬ ਫਿਰ ਕੀ ਵਿਚਾਰੇ ਲੈਣੇ ਲੈਣ ਜਾਂਦੇ ਨੇ। ਮੈਂ ਪੱਚੀ ਤਰੀਕ ਨੂੰ ਇਹਨਾਂ ਨੂੰ ਮੇਲਾਂ ਪਾਈਆਂ ਸਾਰਿਆਂ ਨੂੰ, ਆਜ ਤੱਕ ਨੂੰ ਵੀ ਪਾਈਆਂ, ਨਿਊ ਨੇਸ਼ਨ ਵਾਲੇ ਨੇਸ਼ਨ ਰਿਪੋਰਟ ਟੀਵੀ ਵਾਲਾ ਉਹ ਉਹਨੂੰ ਵੀ ਪਾਈਆਂ, ਹੋਰਾਂ ਨੂੰ ਵੀ ਪਾਈਆਂ। ਮੈਂ ਲਿਖਿਆ, ਮੈਂ ਕਿਹਾ ਜੀ, ਕੁਝ ਜਿਹੜੇ ਤੁਹਾਡੇ ਲੀਡਰ ਨੇ, ਉਹ ਤੁਹਾਡੇ ਕਰਕੇ ਹੀ ਮਤਲਬ ਇਦਾਂ ਦੀਆਂ ਗੱਲਾਂ ਕਰਕੇ ਨਾ ਤਾਂ ਇਹ ਪ੍ਰੋਬਲਮ ਕ੍ਰੀਏਟ ਕਰ ਰਹੇ ਨੇ। ਸਿਰਫ ਤੁਹਾਡੇ ਇੱਕ ਟੀਵੀ ਤੇ ਬੈਠ ਕੇ, ਚੈਨਲ ਤੇ ਬੈਠ ਕੇ ਲੋਕਾਂ ਦਾ ਬੇਵਕੂਫ ਬਣਾ ਰਹੇ ਨੇ। ਤੁਸੀਂ ਗਰਾਊਂਡ ਲੈਵਲ ਤੇ ਭੇਜੋ ਜਾਂ ਮੀਡੀਆ ਆਪ ਹੀ ਜਾਵੇ, ਨਹੀਂ ਤਾਂ ਬੰਦੇ ਭੁੱਖ ਨਾਲ ਮਰ ਜਾਣਗੇ ਤੇ ਜਾਂ ਫਿਰ ਬੰਦੇ ਵਿਚਾਰੇ ਕਿਸੇ ਥੱਲੇ ਆ ਕੇ ਮਰਨਗੇ।
ਸਰ, ਜਿਸ ਤਰੀਕੇ ਦੇ ਨਾਲ ਅੱਜ ਆਪਾਂ ਦੇਖਦੇ ਹਾਂ ਕਿ ਲੋਕਡਾਊਨ ਦਾ, ਕਰਫਿਊ ਦਾ ਜਿਹੜਾ ਸਭ ਤੋਂ ਵੱਡਾ ਇਫੈਕਟ ਹੈ, ਉਹ ਗਰੀਬਾਂ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਝੰਜੋੜ ਰਿਹਾ। ਪੰਜਾਬ 'ਚ ਕਿਉਂਕਿ ਕਣਕ ਦਾ ਸੀਜ਼ਨ ਆ ਗਿਆ, ਪੰਜਾਬ ਦੇ ਲੋਕ ਫਿਰ ਚਲੋ ਥੋੜਾ ਬਹੁਤ ਲੇਬਰ ਵਾਲੇ ਜਿਹੜੀ ਹੈਗੀ ਆ ਅਟੈਚਮੈਂਟ ਹੋ ਹੋ ਗਈ ਆ, ਔਰ ਪੰਜਾਬ ਦੇ ਜਿਹੜੇ ਔਰ ਬਾਕੀ ਸੂਬਿਆਂ ਦੇ ਨਾਲ ਥੋੜਾ ਜਿਹਾ ਹਾਲੇ ਵੀ ਰਿਲੈਕਸੇਸ਼ਨ, ਲੇਕਿਨ ਫਿਰ ਵੀ ਜਿਹੜੇ ਫੈਕਟਰੀਆਂ ਦੇ ਮਜ਼ਦੂਰ ਆ, ਹੋਰ ਆ, ਉਹ ਲੋਕ ਪਲਾਨ ਕਰ ਰਹੇ ਆ। ਅਸੀਂ ਅੱਜ ਵੀ ਜਦੋਂ ਅਸੀਂ ਵੀ ਆ ਰਹੇ ਸੀ ਅੱਜ ਕਾਰ ਆਪਣੀ ਗੱਡੀ ਦੇ ਉੱਪਰ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਮਜ਼ਦੂਰ ਹਲੇ ਵੀ ਤੁਰ ਕੇ ਵਿਚਾਰੇ ਜਾ ਰਹੇ ਨੇ। ਔਰ ਜਿਸ ਤਰੀਕੇ ਨਾਲ ਸੋਲਾਂ ਲੋਕਾਂ ਦਾ ਜਿਹੜਾ ਹੈਗਾ ਇਹ ਇੱਕ ਬਹੁਤ ਵੱਡਾ ਜਿਹੜਾ ਹਾਦਸਾ ਜਿਹੜਾ ਸਹਿਣ ਕਰਨਾ ਪਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੈਂ ਇਹੀ ਕਹਿਣਾ ਕਹਿਣਾ ਚਾਹੂੰਗਾ ਜੀ, ਜਦੋਂ ਮੈਂ ਪੱਚੀ ਤਰੀਕ ਨੂੰ ਇਹਨਾਂ ਨੂੰ ਮੇਲਾਂ ਪਾਈਆਂ ਨੇ, ਉਦੋਂ ਮੇਰੀਆਂ ਮੇਲਾਂ ਪਾਉਣ ਦਾ ਮਕਸਦ ਹੀ ਇਹੀ ਸੀ ਵੀ ਜਿਹੜੇ ਪੈਦਲ ਜਾ ਕੇ ਚੱਲ ਕੇ ਗਰੀਬ ਜਾ ਰਹੇ ਨੇ, ਜਾਂ ਤਾਂ ਉਹਨਾਂ ਨੂੰ ਬੱਸਾਂ ਤੇ ਚੜਾਓ ਜਾਂ ਉਹਨਾਂ ਵਾਸਤੇ ਟਰੱਕਾਂ ਤੇ ਚੜਾਓ, ਜਿੱਦਾਂ ਮਰਜ਼ੀ ਤੋਰਨ ਤੇ ਉਹਨੂੰ ਤੋਰੋ। ਨਹੀਂ ਤਾਂ ਇਹਦੇ 'ਚ ਕੀ ਆ, ਉਹ ਗਰੀਬ ਬੰਦੇ ਨੇ, ਉਹਨਾਂ ਨੇ ਮਰ ਜਾਣਾ ਵਿਚਾਰਿਆਂ ਨੇ ਤੁਰ ਕੇ। ਹੁਣ ਕਿੰਨੀ ਦੂਰ ਤੱਕ ਬੰਦਾ ਤੁਰ ਪਊਗਾ ਜੀ? ਬਾਰਾਂ ਬਾਰਾਂ ਸੌ ਕਿਲੋਮੀਟਰ, ਪੰਦਰਾਂ ਪੰਦਰਾਂ ਸੌ ਕਿਲੋਮੀਟਰ, ਕੋਈ ਸਾਈਕਲ ਚਲਾ ਕੇ ਜਾ ਰਿਹਾ, ਕੋਈ ਕੁਛ ਚਲਾ ਕੇ ਜਾ ਰਿਹਾ। ਇਹਨਾਂ ਨੇ ਉਹ ਮੇਰੀ ਪੱਚੀ ਤਰੀਕ ਦੀ ਜਿਹੜੀ ਸੀ ਪੱਚੀ ਚਾਰ ਦੀ ਮੈਨੂੰ ਮੇਲਾਂ ਪਾਈਆਂ, ਉਹਨਾਂ ਦਾ ਮੈਨੂੰ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਹਰ ਰੋਜ਼ ਮੈਂ ਜਦੋਂ ਕੋਈ ਇਦਾਂ ਦੀ ਦੇਖਦਾ, ਮੇਰੇ ਅੰਦਰੋਂ ਆਵਾਜ਼ ਆਉਂਦੀ ਆ ਵੀ ਦੱਸੋ ਇਹ ਕੀ ਕੁਝ ਹੋ ਰਿਹਾ, ਠੀਕ ਹੈ ਨੀ? ਸਰਕਾਰਾਂ ਤੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਇਹਨਾਂ ਨੇ ਪੈਸੇ ਲੈ ਰਹੇ ਆ, ਕਰੋੜਾਂ ਅਰਬਾਂ ਰੁਪਈਆ ਇਹਨਾਂ ਦੇ ਖਾਤਿਆਂ 'ਚ ਆ ਰਿਹਾ, ਗਰੀਬ ਬੰਦਾ, ਮਜ਼ਦੂਰ ਬੰਦਾ ਫਿਰ ਭੁੱਖਾ ਮਰ ਰਿਹਾ। ਜੇ ਇਹਨਾਂ ਨੇ ਆਹ ਹੁਣ ਜਿਹੜੀ ਮੀਡੀਆ ਹੁਣ ਜਿਵੇਂ ਦਿਖਾ ਰਿਹਾ, ਆਹ ਰੇਲ ਹਾਦਸੇ ਤੋਂ ਬਾਅਦ, ਜੇ ਇਹੀ ਮੀਡੀਆ ਪਹਿਲਾਂ ਰੋਡਾਂ ਤੇ ਚੱਲ ਕੇ, ਰੋਡਾਂ ਤੇ ਘੁੰਮ ਕੇ ਇਹ ਕੰਮ ਕੀਤਾ ਹੁੰਦਾ, ਤਾਂ ਉਹ ਸੋਲਾਂ ਬੰਦਿਆਂ ਦੀ ਅੱਜ ਜਾਨ ਬਚ ਸਕਦੀ ਸੀ। ਜ਼ਿੰਦਗੀ 'ਚ ਮੈਨੂੰ ਬੜਾ ਅਫਸੋਸ ਹੋ ਰਿਹਾ ਇਹ ਗੱਲ ਦਾ ਕਿ ਜੀ ਠੇਕਿਆਂ ਠੇਕੇ ਖੋਲ ਦੋ ਸ਼ਰਾਬ ਦੇ, ਹਰ ਸ਼ਰਾਬ ਦੀ ਬੋਤਲ ਦੇ ਉੱਪਰ ਲਿਖਿਆ ਹੁੰਦਾ ਪੀਣਾ ਹਾਨੀਕਾਰਕ ਹੈ। ਜਿਹੜੀਆਂ ਸਟੇਟਾਂ ਇਹ ਚਾਹੁੰਦੀਆਂ ਨੇ ਕਿ ਜੇ ਇੱਕ ਨਸ਼ੇ ਦੇ ਸਿਰ ਤੇ ਸਾਡੀ ਸਟੇਟ ਚੱਲ ਦੂਗੀ, ਤਾਂ ਉੱਥੋਂ ਤੁਸੀਂ ਨਸ਼ੇ ਕਿੱਦਾਂ ਬੰਦ ਕਰ ਦੋਗੇ? ਉਹ ਕਿਸੇ ਕੀਮਤ ਤੇ ਨਹੀਂ ਹੋ ਸਕਦੀ। ਆਪਾਂ ਤਾਂ ਸਮਾਂ ਦੀ ਹੋਰ ਨਸ਼ੇ ਲਾ ਰਹੇ ਹਾਂ। ਨਸ਼ੇ ਲਾ ਲਾ ਕੇ ਤਾਂ ਆਪਾਂ ਇੱਕ ਪਾਸੇ ਤਾਂ ਕਹਿੰਦੇ ਆਪਾਂ ਨਸ਼ਾ ਮੁਕਤ ਕਰਨਾ ਆਪਣੀ ਸਟੇਟ ਨੂੰ, ਦੂਜੇ ਪਾਸੇ ਆਪਾਂ ਕਹਿੰਦੇ ਵੀ ਠੇਕੇ ਖੋਲ ਦਿਓ ਜੀ, ਹੋਰ ਕਰ ਦਿਓ ਜੀ। ਇਹੀ ਕੰਮ ਕਰਨਾ, ਜੇ ਤੁਸੀਂ ਪੈਸੇ ਹੀ ਕਮਾਉਣੇ ਨੇ ਫਿਰ ਠੀਕ ਆ, ਬਾਰਡਰ ਖੋਲ ਦਿਓ, ਬਾਰਡਰਾਂ ਤੋਂ ਮੰਗਾਓ ਪੂਰੀਆਂ ਆਪਣੀਆਂ ਸ਼ਰਾਬਾਂ ਕੀ ਹੀਰੋ ਮੰਗਾਓ, ਹੀਰੋ ਮੰਗਾਓ, ਸਾਰਾ ਕੁਝ ਮੰਗਾਓ। ਜੇ ਤੁਸੀਂ ਕੰਟਰੀ ਵੀ ਇਹਦੇ ਸਿਰ ਤੇ ਚਲਾਉਣੀ ਆ, ਬਾਕੀ ਕੋਈ ਫਰਕ ਨਹੀਂ ਪੈਂਦਾ। ਜੇ ਰੱਬ ਨੇ ਜਿਸ ਇਨਸਾਨ ਨੂੰ ਜਨਮ ਦਿੱਤਾ ਨਾ, ਉਹਦਾ ਹੀਲਾ ਰੱਬ ਆਪਣੇ ਆਪ ਕਰਦਾ। ਹੁਣ ਸਮੁੰਦਰਾਂ 'ਚ ਚਲੇ ਜਾਓ ਤੁਸੀਂ, ਕੀੜੇ ਮਕੌੜੇ ਚਲੇ ਜਾਓ, ਉਹ ਭੁੱਖੇ ਮਰ ਰਹੇ ਨੇ, ਉਹ ਕੋਈ ਕਮਾਈ ਕਰ ਰਹੇ? ਉਹਨਾਂ ਵੀ ਤਾਂ ਰੱਬ ਸਾਂਭਦਾ ਹੀ ਆ, ਉਹ ਵੀ ਤਾਂ ਰੱਬ ਦੇ ਰੂਪ ਹੀ ਨੇ। ਜੇ ਇਸ ਨੂੰ ਦੇਖਿਆ ਜਾਵੇ, ਮੇਰੀ ਤਾਂ ਸਾਰੀਆਂ ਸਟੇਟਾਂ ਨੂੰ ਇੱਕੋ ਹੀ ਬੇਨਤੀ ਆ ਕਿ ਇਹ ਮਹਾਂਮਾਰੀ ਲੰਬੀ ਚੱਲਣੀ ਆ, ਜਿਹੜਾ ਤੁਹਾਡਾ ਲੋਕਡਾਊਨ ਆ ਇਹਨੂੰ ਤੁਸੀਂ ਖੋਲੋ, ਖੋਲ ਕੇ ਦੇਖੋ। ਕੁਝ ਪਰਸੈਂਟ ਬੰਦੇ ਨੇ ਜਿਹੜੇ ਕਿ ਪੈਸੇ ਨਹੀਂ ਕੱਢਣਾ ਚਾਹਦੇ। ਅੱਜ ਦੇ ਟਾਈਮ ਦੇ ਵਿੱਚ ਜੇ ਕੋਈ ਬੰਦਾ ਪੈਸੇ ਨਹੀਂ ਕੱਢਦਾ, ਆਪਣੇ ਕੋਲੇ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਇੰਨਾ ਕੁ ਪੈਸਾ ਪਿਆ, ਇੰਨਾ ਗੋਲਡ ਪਿਆ, ਇੰਨਾ ਕੁਝ ਪਿਆ ਕਿ ਉਹ ਕੰਟਰੀ ਨੂੰ ਸੋਨੇ ਦੀ ਚਿੜੀਆ ਬਣਾ ਸਕਦੇ ਨੇ। ਉਹਨਾਂ ਨੂੰ ਇਸ ਕਰਕੇ ਨਹੀਂ ਛੋੜਦੇ ਛੇੜਦੇ ਹੈਗੇ ਕਿਉਂ ਇਹਨਾਂ ਦੀਆਂ ਹੈਗੀਆਂ ਨੇ ਵੋਟ ਬੈਂਕਾਂ ਉਹ, ਕਿਉਂਕਿ ਜਦੋਂ ਇਹਨਾਂ ਨੇ ਉਹਨਾਂ ਨਾਲ ਗੱਲ ਕਰਨੀ ਆ, ਉਹਦੇ 'ਚ ਹਰ ਧਰਮ ਦੇ ਬੰਦੇ ਬੈਠੇ ਨੇ, ਠੀਕ ਨਹੀਂ? ਪਰ ਮੈਨੂੰ ਇੱਕ ਨਿਸ਼ਾਨ ਲੱਗਦੀ ਵੀ ਜਿਹੜਾ ਉਹ ਗੁਰਦੁਆਰੇ ਮੰਦਰਾਂ ਦੇ ਵਿੱਚ ਪੈਸਾ ਪਿਆ ਵਾ, ਉਹ ਕਾਹਦੇ ਵਾਸਤੇ ਰੱਖਿਆ? ਐਫਡੀਆਂ ਬਣਾ ਰੱਖੀਆਂ ਨੇ ਮੰਦਰਾਂ ਦੇ ਨਾਮ ਤੇ, ਸਮਝ ਗਿਆ ਨੇ ਮੇਰੀ ਗੱਲ ਜੀ? ਅਰਬਾਂ ਖਰਬਾਂ ਰੁਪਈਆ ਜਿਹੜਾ ਇਸ ਟਾਈਮ ਪਿਆ, ਕਿ ਉਹ ਗਰੀਬਾਂ ਵਾਸਤੇ ਨਹੀਂ ਹੁਣ ਨਿਕਲ ਸਕਦਾ ਜੀ? ਹੈ ਕਿਹਦਾ ਪੈਸਾ? ਲੋਕਾਂ ਦਾ ਪੈਸਾ। ਅਸੀਂ ਉਹਨਾਂ ਨੂੰ ਕੀ ਕਰਦੇ ਆ? ਹੱਲਾ ਸ਼ੇਰੀ ਦਿੰਦੇ ਆ ਜੀ, ਉੱਥੇ ਜੋ ਕਿੰਨੇ ਟਨ ਸੋਨਾ ਚੜ ਗਿਆ ਜੀ, ਕਿੰਨੇ ਟਨ ਉਹ ਹੋ ਗਿਆ ਜੀ, ਕਿੰਨੇ ਟਨ ਉਹ ਹੋ ਗਿਆ ਜੀ। ਅੱਜ ਦੇ ਚ ਮੈਨੂੰ ਇਹ ਦੱਸੋ ਜੀ, ਹੁਣ ਵੀ ਪਿਛਲੇ ਸਵਾ ਸਾਲ ਸਵਾ ਮਹੀਨੇ ਤੋਂ ਲੋਕ ਚੱਲ ਦੁਨੀਆ ਚੱਲ ਰਹੀ ਹੈ, ਪੋਲੂਸ਼ਨ ਕਿੰਨਾ ਹੋ ਗਿਆ ਸੀ, ਰੱਬ ਨੇ ਸਾਫ਼ ਕਰਤਾ, ਸਮਝ ਗਏ ਨਾ? ਜੇ ਇਹੀ ਪੋਲੂਸ਼ਨ ਨੂੰ ਸਾਫ਼ ਕਰ ਹਟਾਉਣ ਵਾਸਤੇ ਕਿੰਨਾ ਖਰਚ ਕਰ ਰਹੇ ਸੀ, ਰੱਬ ਨੇ ਸਵਾ ਮਹੀਨੇ ਦੇ ਵਿੱਚ ਐਂ ਪਵਿੱਤਰ ਬਣਾਤੀ, ਠੀਕ ਹੈ ਨਾ ਜੀ? ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਇਹ ਲੋਕ, ਖਾਸ ਕਰਕੇ ਲੀਡਰ ਲੀਡਰਾਂ ਨੇ ਹੁਣ ਇੱਕ ਮੈਸੇਜ ਪਹੁੰਚਾਤਾ ਵੀ ਜਿਹੜੀ ਲੇਬਰ ਆ ਉਹਨੂੰ ਤਨਖਾਹ ਜਿੱਥੇ ਜਿੱਥੇ ਕੰਮ ਕਰਦੇ ਉਹਨੂੰ ਦੇਣੀ ਚਾਹੀਦੀ ਆ, ਔਰ ਦੇਣੀ ਵੀ ਚਾਹੀਦੀ ਆ, ਕਿਉਂਕਿ ਦੇਖੋ ਲੇਬਰ ਤੋਂ ਬਿਨਾਂ ਕੰਟਰੀ ਨਹੀਂ ਚੱਲ ਸਕਦੀ। ਜੇ ਲੇਬਰ ਹੋਏਗੀ ਤਾਂ ਤੁਹਾਡੀ ਕੰਟਰੀ ਚੱਲੂਗੀ, ਜੇ ਲੇਬਰ ਨਹੀਂ ਹੋਏਗੀ ਤਾਂ ਕੰਟਰੀ ਨਹੀਂ ਚੱਲੇਗੀ। ਆਹ ਤੁਸੀਂ ਹੁਣੀ ਦੇਖ ਲਿਓ, ਜਿਹੜੀ ਲੇਬਰ ਵਾਪਸ ਚਲੀ ਗਈ ਹੈ ਜਾਂ ਵਾਪ ਉਧਰੋਂ ਇੱਧਰ ਆ ਗਈ ਆ, ਛੇ ਮਹੀਨੇ ਤਾਂ ਉਹ ਮੁੜਦੇ ਨਹੀਂ ਹੈ, ਜੋ ਮਰਜ਼ੀ ਹੋ ਜਾਏ। ਕਿਉਂ? ਛੇ ਮਹੀਨੇ ਸਾਲ ਤਾਂ ਹੈ ਨਹੀਂ ਖਤਮ ਹੋਣਾ ਜੀ। ਉਸ ਤੋਂ ਬਾਅਦ ਹਰ ਬੰਦਾ ਇਹ ਚਾਹੁੰਦਾ ਵੀ ਮੈਂ ਆਪਣੇ ਪਰਿਵਾਰ 'ਚ ਜਾਵਾਂ। ਜੇ ਉਹਨੇ ਮਰਨਾ ਵੀ ਵਿਚਾਰੇ ਨੇ ਆਪਣੇ ਪਰਿਵਾਰ 'ਚ ਜਾ ਕੇ ਮਰਿਆ। ਹੁਣ ਫੈਕਟਰੀ ਵਾਲਿਆਂ ਲਾ ਲਓ ਜਾਂ ਕੁਝ ਵੀ ਲਾ ਲਓ, ਮੇਰੇ ਤੇ ਲਾ ਲਓ, ਹੁਣ ਮੇਰੇ ਵੀ ਇੰਪਲਾਈ ਆ, ਕੁਝ ਵੀ ਆ, ਮੈਂ ਆਪਣੇ ਇੰਪਲਾਈ ਨੂੰ ਤਨਖਾਹ ਵੀ ਪੂਰੀ ਦੇ ਰਿਹਾ, ਉਹਨਾਂ ਦਾ ਖਾਣ ਪੀਣ ਦਾ ਵੀ ਧਿਆਨ ਰੱਖ ਰਿਹਾ। ਹੋਰ ਜੇ ਕੋਈ ਉਹਨਾਂ ਦੇ ਕੋਈ ਹੋਰ ਰਿਸ਼ਤੇ ਰਿਸ਼ਤੇਦਾਰ ਭੈਣ ਭਰਾ ਮੈਨੂੰ ਫੋਨ ਕਰ ਦਿੰਦੇ ਨੇ ਵੀ ਉਹ ਅੱਜ ਉਹਨਾਂ ਦੇ ਘਰ ਆਟਾ ਹੋ ਗਿਆ, ਉਹਨਾਂ ਦੇ ਹੋ ਗਿਆ, ਮੈਂ ਉਹ ਵੀ ਦੇ ਰਿਹਾ। ਪਰ ਮੈਂ ਕਦੇ ਵੀ ਸੋਸ਼ਲ ਮੀਡੀਆ ਦੇ ਉੱਪਰ ਇਹ ਡਰਾਮਾ ਨਹੀਂ ਕੀਤਾ। ਮੇਰਾ ਕੰਮ ਆ ਨੇਕੀ ਕਰ ਕੂੜ ਮੇ ਡਾਲ। ਆ ਵੀ ਹੁਣ ਤੁਸੀਂ ਮੈਨੂੰ ਚਲੋ ਐਜ ਕਰਸੀ ਲਾ ਲਓ ਜਾਂ ਕੁਝ ਵੀ ਲਾ ਲਓ, ਤੁਹਾਡੇ ਦਿਲ ਚ ਆਈ, ਤੁਸੀਂ ਮੈਨੂੰ ਕਿਹਾ ਵੀ ਇਦਾਂ ਕਰਨੀ ਆ, ਪਰ ਮੈਂ ਮੋਸਟਲੀ ਹਜੇ ਵੀ ਮੈਂ ਅਵਾਇਡ ਕਰਦਾ ਇਹਨਾਂ ਚੀਜ਼ਾਂ ਤੋਂ, ਸਮਝ ਗਏ ਨਾ ਜੀ?
No doubt, no doubt, no doubt.
ਮੈਨੂੰ ਇਹ ਹੁੰਦਾ ਵੀ ਨਹੀਂ, ਆਪਾਂ ਕੀ ਲੈਣਾ ਕਿਸੇ ਦਿਖਾ ਕੇ ਜੀ, ਨਾ ਆਪਾਂ ਕੋਈ ਇਲੈਕਸ਼ਨ ਲੜਨੀ ਆ ਜੀ, ਨਾ ਕੋਈ ਚੇਅਰਮੈਨ ਨਹੀਂ ਭਾਲਦੇ ਆ ਜੀ, ਨਾ ਕੁਝ ਹੋਰ ਭਾਲਦੇ ਆ, ਠੀਕ ਨਹੀਂ? ਇਹ ਤਾਂ ਉਹਨਾਂ ਲੋਕਾਂ ਵਾਸਤੇ ਹੁੰਦਾ ਜਿਨ੍ਹਾਂ ਨੇ ਬੱਲੇ ਬੱਲੇ ਕਰਾਉਣੀ ਆ ਜੀ, ਐਂ ਹੋ ਗਿਆ ਜੀ, ਉਹ ਹੋ ਗਿਆ ਜੀ। ਮੈਂ ਤਾਂ ਕਿਸੇ ਨੂੰ ਦੱਸਦਾ ਤੱਕ ਨਹੀਂ ਜੀ। ਆਹ ਤੁਹਾਡੇ ਸਾਹਮਣੇ ਆ ਦੇਖੋ ਇਧਰ ਆਹ ਮਾਸਕ ਦਿਖਾਓ ਜੀ, ਆ ਪਏ ਨੇ।
ਵੀਰ ਜੀ, ਇਹ ਜਿਹੜੇ ਮਾਸਕ ਹੈਗੇ ਆ, ਜਦੋਂ ਅਸੀਂ ਪਾਉਂਦੇ ਆ ਤੇ ਇਹਦੇ ਨਾਲ ਤਾਂ ਸਾਡੇ ਕੰਨ ਜਿਹੜੇ ਹੈਗੇ ਜਮਾਂ ਹੀ ਜਾਨ ਨਿਕਲ ਜਾਂਦੀ ਕੰਨਾਂ ਦੀ।
ਹਾਂਜੀ ਹਾਂ,
ਕਿਵੇਂ ਤੁਹਾਡੇ ਕੋਲ, ਕਿਉਂਕਿ ਤੁਸੀਂ ਬਣਵਾਈ ਉਸ ਢੰਗ ਦੇ ਨਾਲ ਹੈ, ਅਹ ਦੇਖਿਓ ਸਾਨੂੰ, ਦੱਸੋ ਸਾਨੂੰ ਵੀ ਅਗਰ ਉਹ ਦੂਸਰੇ ਮਾਸਕ ਤੇ ਆਪਾਂ ਲਗਾਈਏ, ਕਿਵੇਂ ਲਗਾਈਏ?
ਇਹਦਾ ਇਸ ਤਰ੍ਹਾਂ ਜੀ ਕਿ ਜਿਹੜਾ ਕੰਨਾਂ ਵਾਲਾ ਮਾਸਕ ਆ ਨਾ ਜੀ, ਉਹ ਤੁਸੀਂ ਜੇ ਘੰਟਾ ਕੁ ਪਾ ਲਓ ਨਾ ਜੀ, ਤੁਹਾਡੇ ਪਿੱਛੋਂ ਕੰਨਾਂ ਤੋਂ ਨਾ ਪੇਨ ਹੋਣ ਲੱਗ ਜਾਂਦੀ ਹੈ। ਉਹ ਫਿਰ ਮੇਰੇ ਦਿਮਾਗ ਨੇ ਕੰਮ ਕੀਤਾ, ਮੈਂ ਕਿਹਾ ਯਾਰ ਇਹ ਤਾਂ ਲੋਕਾਂ ਨੇ ਪਤਾ ਨਹੀਂ ਕਿੰਨੀ ਦੇਰ ਤੱਕ ਪਾਉਣੇ ਨੇ। ਫਿਰ ਇਹ ਮੈਂ ਬੰਬੇ ਤੋਂ ਸਪੈਸ਼ਲ ਬਣਵਾਏ ਜੀ। ਇਹ ਇਹ ਇਹਨੂੰ ਪੱਗ ਵਾਲਾ ਬੰਦਾ ਹੀ ਪਾ ਸਕਦਾ ਈਜ਼ੀਲੀ ਤੇ ਆਮ ਬੰਦਾ ਹੀ ਪਾ ਸਕਦਾ। ਆ ਦੇਖੋ, ਇਹ ਹੁਣ ਮਾਸਕ ਨੇ ਜੀ। ਆਮ ਲੋਕ ਕੀ ਨੇ, ਕੰਨਾਂ ਦੇ ਉੱਪਰ ਦੀ ਇਦਾਂ ਮਾਸਕ ਪਾਉਂਦੇ ਨੇ, ਇਦਾਂ ਇਦਾਂ, ਠੀਕ ਨਹੀਂ ਜੀ? ਹੁਣ ਮੈਂ ਇਹਨੂੰ ਇਸ ਤਰ੍ਹਾਂ ਬਣਵਾਇਆ, ਇਸ ਤਰ੍ਹਾਂ ਦੇਖੋ, ਇਹ ਦੋ ਲੜੀਆਂ ਇਦਾਂ ਇਕੱਠੀਆਂ ਕਰਨੀਆਂ, ਇਦਾਂ ਇਦਾਂ ਇਕੱਠੀਆਂ ਕਰਕੇ ਇਹਨੂੰ ਸਿਰ ਤੇ ਲੈ ਕੇ ਜਾਣਾ ਪਹਿਲਾਂ ਇਦਾਂ। ਪਹਿਲਾਂ ਇਹਨੂੰ ਸਿਰ ਤੇ ਲੈ ਜਾਓ, ਸਿਰ ਤੇ ਲਿਜਾਣ ਤੋਂ ਬਾਅਦ ਇਹਨੂੰ ਤੁਸੀਂ ਇਦਾਂ ਮੂੰਹ ਤੇ ਲੈ ਕੇ ਆਓ, ਠੀਕ ਹੈ ਜੀ। ਇਹਨੂੰ ਪਾਉਣ ਦਾ ਇਹ ਇੱਕ ਤਰੀਕਾ, ਨਾ ਤਾਂ ਤੁਹਾਨੂੰ ਕੰਨਾਂ ਨੂੰ ਪ੍ਰੋਬਲਮ ਜੀ ਕੋਈ, ਨਾਲੇ ਪੱਗ ਵਾਲੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ। ਇਹਦਾ ਫਿਰ ਇਹ ਆ, ਇਹ ਵਾਸ਼ੇਬਲ ਵੀ ਹੈ ਜੀ, ਇਹ ਵੀ ਵਾਸ਼ੇਬਲ ਆ। ਇਸ ਦੇ ਨਾਲ ਮੈਂ ਫਿਰ ਇਹ ਇੱਕ ਹੋਰ ਬਣਾਏ ਨੇ, ਇਹ ਵੀ ਵਾਸ਼ੇਬਲ ਨੇ ਜੀ। ਆਹ ਦੇਖੋ, ਇਹ ਵੀ ਇਦਾਂ ਹੀ ਇਹਨੂੰ ਕੰਨਾਂ ਵਾਲੇ ਇਹਨੂੰ ਆਪਾਂ ਪਾ ਪੱਗ ਵਾਲਾ ਹੀ ਪਾ ਸਕਦਾ ਤੇ ਦੂਜਾ ਬੰਦਾ ਹੀ ਪਾ ਸਕਦਾ, ਕਿਉਂਕਿ ਸਪੈਸ਼ਲੀ ਇਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ। ਇਹ ਪ੍ਰਮਾਤਮਾ ਨੇ ਉਹ ਜੋ ਮੇਰੇ ਦਿਲ ਚ ਆਉਂਦੀ ਆ, ਉਹ ਫਿਰ ਮੈਂ ਮਤਲਬ ਆਪਣੇ ਹਿਸਾਬ ਦੇ ਨਾਲ ਹੀ ਬਲਕ ਦੇ ਵਿੱਚ ਮੰਗਵਾ ਲੈਂਦਾ, ਠੀਕ ਨਹੀਂ। ਇਹ ਮਹਾਂਮਾਰੀ ਤੁਹਾਨੂੰ ਪਤਾ ਨਹੀਂ ਕਦ ਤੱਕ ਚੱਲਣੀ ਹੈ ਜੀ, ਪਰ ਮੇਰੀ ਇਹ ਸੇਵਾ ਰੈਗੂਲਰ ਰਹੂਗੀ। ਆਪਣੇ ਪੱਲਿਓਂ ਕਰ ਰਹੇ ਹਾਂ, ਆਪਣੇ ਪੱਲਿਓਂ ਕਰ ਰਹੇ ਹਾਂ। ਕੋਈ ਬੰਦਾ ਉਂਗਲ ਚੱਕ ਕੇ ਨਹੀਂ ਕਹਿ ਸਕਦਾ ਵੀ ਮਾਨ ਨੇ ਕਿਸੇ ਤੋਂ ਇੱਕ ਰੁਪਇਆ ਡੋਨੇਸ਼ਨ ਲੈ ਲਈ ਜਾਂ ਲਊਗਾ। ਇਕੱਤੀ ਸਾਲਾਂ 'ਚ ਨਾ ਲਈ ਤੇ ਨਾ ਲਵਾਂਗਾ, ਇਹ ਮੇਰੀ ਬੇਨਤੀ ਹੈ।
ਮਾਨ ਸਾਹਿਬ, ਸਾਨੂੰ ਇੱਕ ਕੁਐਸਚਨ ਜਾਂਦੇ ਜਾਂਦੇ ਉਹਦਾ ਆਨਸਰ ਦਿਓ ਕਿ ਇਹਨਾਂ ਇਕੱਤੀ ਸਾਲਾਂ 'ਚ ਜਦੋਂ ਅਠਾਸੀ ਦਾ ਤੁਹਾਡਾ ਗ੍ਰਾਫ ਆਪਾਂ ਦੇਖੀਏ ਆਪਦੇ ਪੈਸਿਆਂ ਦਾ ਤੇ ਹੁਣ ਆਪਾਂ ਗ੍ਰਾਫ ਦੇਖੀਏ, ਕਿੰਨਾ ਕੁ ਗ੍ਰਾਫ ਵਧਿਆ? ਪਰਿਵਾਰ ਦੀ ਗੱਲ ਕਰੀਏ, ਕਿਵੇਂ ਤੁਹਾਡੇ ਕੀ ਪਰਿਵਾਰ ਹੈਗਾ, ਕਿਵੇਂ ਵਾਹਿਗੁਰੂ ਦੀ ਕਿਰਪਾ ਜਿਹੜੀ ਹੈਗੀ ਹੈ, ਤੇ ਅਗਰ ਤੁਸੀਂ ਉਹ ਕੰਮ ਕਰਦੇ ਰਹੇ ਹੋ ਤੇ ਨਾਲ ਦੀ ਨਾਲ ਜਦੋਂ ਤੁਸੀਂ ਕਹਿੰਦੇ ਹੋ ਵੀ ਇੱਥੇ ਕੁਦਰਤ ਦੀ ਜਿਹੜੀ ਕਾਨੂੰਨ ਆ ਨਾਲ ਦੀ ਨਾਲ ਹੀ ਚੱਲਦਾ ਤੇ ਨਾਲ ਦੀ ਨਾਲ ਹੀ ਫਲ ਮਿਲਦਾ ਹਰੇਕ ਚੀਜ਼ ਦਾ, ਕਲਯੁੱਗ ਸਤਯੁੱਗ ਇੱਥੇ ਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ ਇੱਦਾਂ ਜੀ, ਮੈਂ ਬੜਾ ਜ਼ਮੀਨ ਤੋਂ ਉੱਠ ਕੇ ਆਇਆ, ਜ਼ਮੀਨ ਤੋਂ ਤਾਂ ਸਾਰੀ ਦੁਨੀਆ ਉੱਠ ਕੇ ਆਉਂਦੀ ਆ, ਪਰ ਮੈਂ ਹੁਣ ਵੀ ਜ਼ਮੀਨ ਤੇ ਹੀ ਆ। ਪਰਮਾਤਮਾ ਨੇ ਮੈਨੂੰ ਇੰਨਾ ਕੁਝ ਦੇਤਾ, ਇੰਨਾ ਕੁਝ ਦੇਤਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਹਾਂ, ਲੋਕ ਜਿਹੜੇ ਨੇ ਬੋਲੀ ਜਾਣ ਜੀ, ਦੁਨੀਆ ਭੌਂਕਦੀ ਆ, ਕੁੱਤੇ ਭੌਂਕਦੇ ਨੇ, ਗਲੀਆਂ 'ਚ ਤੁਰੇ ਜਾਂਦੇ ਰਹਿੰਦੇ ਨੇ, ਪਰ ਤੁਸੀਂ ਇੱਕ ਨਿਸ਼ਾਨਾ ਰੱਖੋ, ਤੁਹਾਡੇ ਤੇ ਪਰਮਾਤਮਾ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਆ, ਬਾਕੀ ਤੁਸੀਂ ਕਿਸੇ ਦੀ ਪਰਵਾਹ ਨਾ ਕਰੋ। ਇਸ ਟਾਈਮ ਮੈਂ ਜ਼ਿਆਦਾ ਨਹੀਂ ਕਹਿੰਦਾ, ਪਰਮਾਤਮਾ ਨੇ ਮੈਨੂੰ ਮੇਰੇ ਬੱਚੇ ਇੰਨੇ ਲਾਇਕ ਦਿੱਤੇ ਹੋਏ ਨੇ। ਮੇਰੇ ਬੱਚੇ ਤਿੰਨ ਬੱਚੇ ਨੇ ਜੀ, ਅੱਜ ਤੱਕ ਮੇਰੇ ਘਰ ਦੇ ਵਿੱਚ ਅੰਡੇ ਵਾਲਾ ਬਿਸਕੁਟ ਨਹੀਂ ਵੜਿਆ ਕਦੇ। ਇਹ ਨਹੀਂ ਕਿ ਮੈਂ ਕੋਈ ਅੰਮ੍ਰਿਤ ਛਕਿਆ ਜਾਂ ਕੁਝ ਹੋਰ ਛਕਿਆ, ਕੁਦਰਤ ਨਹੀਂ ਹੋਈ। ਮੇਰੇ ਸਾਹਮਣੇ ਗੁਰਦੁਆਰਾ ਸਾਹਿਬ ਆ ਜਾਵੇ, ਮੇਰੇ ਸਾਹਮਣੇ ਕੋਈ ਮਸਜਿਦ ਆ ਜਾਵੇ, ਮੇਰੇ ਸਾਹਮਣੇ ਕੋਈ ਮੰਦਰ ਆ ਜਾਵੇ, ਉੱਥੇ ਕੋਈ ਮੈਨੂੰ ਲੱਗਦਾ ਵੀ ਕੋਈ ਬੰਦੇ ਬਾਹਰ ਬੈਠੇ ਨੇ ਵਿਚਾਰੇ ਭੁੱਖੇ ਬੈਠੇ ਨੇ ਹੋਰ, ਮੇਰੀ ਗੱਡੀ ਦੇ ਵਿੱਚ ਫਰੂਟ ਹਮੇਸ਼ਾ ਰਹਿੰਦਾ, ਡਰਾਈ ਫਰੂਟ ਰਹਿੰਦਾ। ਮੈਂ ਕਿਸੇ ਮੰਗਣ ਵਾਲੇ ਮੰਗਤੇ ਨੂੰ ਪੈਸਾ ਨਹੀਂ ਦਿੰਦਾ, ਮੈਂ ਉਹਨੂੰ ਫਰੂਟ ਦਿੰਦਾ ਜਾਂ ਉੱਥੇ ਨਾਲ ਆਸੇ-ਪਾਸੇ ਕੋਈ ਰੇਹੜੀ ਖੜੀ ਹੁੰਦੀ ਆ, ਉਹਨੂੰ ਕਹਿ ਦਿੰਦਾ ਜੀ ਭਾਈ ਉਹਨੂੰ ਰੋਟੀ ਖਵਾ ਦਿਓ। ਮੇਰੇ ਰੈਸਟੋਰੈਂਟ ਦੇ ਵਿੱਚ, ਮੇਰਾ ਚੰਡੀਗੜ੍ਹ 'ਚ ਮੈਮੋਰੇਬਲ ਰਿਵੋਲਵਿੰਗ ਰੈਸਟੋਰੈਂਟ ਸੀਗਾ ਜੀ, ਆਹ ਹੁਣ ਅਸੀਂ ਬੰਦ ਕੀਤਾ ਵੀ ਚਲੋ ਅਸੀਂ ਅਮਰੀਕਾ ਸ਼ੁਰੂ ਕਰ ਰਹੇ ਹਾਂ। ਮੇਰੇ ਇੱਕੋ ਹੀ ਮੇਰੇ ਸਾਰੇ ਸਟਾਫ ਨੂੰ ਇਹੀ ਇੱਕ ਮੇਰੀ ਬੇਨਤੀ ਹੁੰਦੀ ਸੀ, ਆਰਡਰ ਤਾਂ ਮੈਂ ਕੀ ਕਰਨਾ ਵਿਚਾਰਿਆਂ ਨੂੰ, ਵਰਕਰ ਨੇ ਮੇਰੇ, ਉਹਨਾਂ ਨੂੰ ਇਹ ਹੁੰਦੀ ਸੀ ਵੀ ਆਪਣੇ ਦਰ ਤੇ ਇੱਕ ਬੰਦਾ ਆ ਜੇ, ਦਸ ਬੰਦੇ ਆ ਜਾਣ, ਪੰਜਾਹ ਬੰਦੇ ਆ ਜਾਣ, ਤੁਸੀਂ ਉਹਨਾਂ ਨੂੰ ਪੈਸਾ ਨਹੀਂ ਕੋਈ ਦੇਣਾ, ਬਿਠਾ ਕੇ ਰੋਟੀ ਖਵਾਉਣੀ। ਔਰ ਖਵਾਉਂਦੇ ਰਹੇ ਆ, ਪੀਜੇ 'ਚ ਵੀ ਦਿੰਦੇ ਰਹੇ ਆ, ਹੁਣ ਵੀ ਕੋਈ ਮੈਸੇਜ ਆ ਜਾਂਦਾ ਹੁਣ ਵੀ ਭੇਜਦੇ ਆ। ਮਤਲਬ ਆਹ ਮੇਰੀ ਇੱਕ ਪਰਮਾਤਮਾ ਨੇ ਮੈਨੂੰ ਦੇਣ ਦਿੱਤੀ ਹੋਈ ਹੈ ਜੀ, ਮੈਨੂੰ ਅੱਗੇ ਲਾਇਆ ਹੋਇਆ, ਮੈਂ ਚੱਲੀ ਜਾ ਰਿਹਾ।
Thank you ਤਾਂ ਸਾਡੇ ਤਾਂ ਇਹ ਅਹ, ਹਾਲ ਹੋਇਆ ਵੀ ਕੋਈ ਬੰਦਾ ਇੱਕ ਆ ਮਾਸਕਾਂ ਦਾ ਪੰਜਾਹ ਜਾਂ ਸੌ ਮਾਸਕ ਵੰਡ ਕੇ ਵੀ ਜਿਹੜਾ ਹੈਗਾ ਉਹ ਚਾਹੁੰਦਾ ਕਿ ਮੈਂ ਆਪਣੇ ਆਪ ਨੂੰ ਫਲੈਸ਼ ਆਊਟ ਕਰਾਂ ਔਰ ਦਿਖਾਵਾਂ। ਅਹ, ਕੀ ਕਹਿਣਾ ਚਾਹੋਗੇ ਤੁਸੀਂ ਕਿ ਅੱਜ ਤੱਕ ਮੇਰਾ ਖਿਆਲ ਆ ਕਿ ਪੰਜਾਹ ਹਜ਼ਾਰ ਦੇ ਕਰੀਬ ਮਾਸਕ ਜਿਹੜੇ ਆ ਵੰਡੇ ਜਾ ਚੁੱਕੇ ਨੇ ਔਰ ਸੈਨੀਟਾਈਜ਼ਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਅਹ, ਦੇ ਚੁੱਕੇ ਹੋ। ਕਿੰਨਾ ਕੁ ਤੁਸੀਂ ਮਤਲਬ ਮੀਡੀਆ ਦੇ ਨਾਲ ਇਸ ਦੇ ਵਿੱਚ ਫਲੈਸ਼ ਆਊਟ ਹੋਏ?
ਮੈਂ ਤਾਂ ਕਿਸੇ ਨੂੰ ਗੱਲ ਵੀ ਨਹੀਂ ਕਰਦਾ ਜੀ। ਜੇ ਕਿਸੇ ਨੂੰ ਪਤਾ ਲੱਗ ਵੀ ਜਾਂਦਾ, ਮੇਰੇ ਜਿਹੜੇ ਪੁਰਾਣੇ ਬੰਦੇ ਨੇ, ਮੇਰੇ ਨਾਲ ਪੱਚੀ ਪੱਚੀ ਸਾਲ ਦੇ ਜਿਹੜੇ ਜੁੜੇ ਹੋਏ ਨੇ ਮੀਡੀਆ ਵਾਲੇ, ਜੇ ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਆਪਣੀ ਮਰਜ਼ੀ ਨਾਲ ਕੋਈ ਨਾ ਕੋਈ ਖਬਰ ਲਾ ਦਿੰਦੇ ਨੇ। ਅਦਰ ਮੈਂ ਆਪ ਕਿਸੇ ਨੂੰ ਵੀ ਨਹੀਂ ਕਹਿੰਦਾ ਵੀ ਮੈਂ ਆਹ ਕੰਮ ਕਰਨ ਚੱਲਿਆ ਜਾਂ ਆਹ ਕਰਨ ਚੱਲਿਆ। ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਸੀ ਪੰਜਾਬ ਦੇ ਵਿੱਚ ਕਿ ਪੱਗਾਂ ਵਾਲੇ ਮਾਸਕ ਨਹੀਂ ਸੀ ਮਿਲਦੇ, ਠੀਕ ਨਹੀਂ? ਮੈਂ ਸਪੈਸ਼ਲੀ ਜਿਹੜਾ ਵਾ ਪੰਦਰਾਂ ਹਜ਼ਾਰ ਮਾਸਕ ਸੀ ਨੂੰ ਮੈਂ ਪੱਗਾਂ ਵਾਲਾ ਤਿਆਰ ਕਰਾਇਆ, ਕਿਉਂਕਿ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਹੋਰ ਜਿੱਥੇ ਵੀ ਨੇ, ਇਹ ਦੋਨ ਜਿਹੜੇ ਪਾ ਇਹ ਜਿਹੜੇ ਮਾਸਕ ਨੇ, ਇਹ ਪੱਗਾਂ ਵਾਲੇ ਪਾ ਸਕਦੇ ਨੇ। ਆਮ ਜੈਂਟਲ, ਹਿੰਦੂ ਜੈਂਟਲ ਨੂੰ ਨਹੀਂ ਬੰਦਾ ਪਾ ਸਕਦਾ। ਇਹਦੇ ਤੇ ਕੰਨਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਕਦੀ, ਠੀਕ ਹੈ ਨਾ? ਮਤਲਬ ਇਹ ਮੇਰੀ ਆਪਣੀ ਸੋਚ ਆਉਂਦੀ ਅੰਦਰੋਂ, ਮੈਂ ਦੇਖਦਾ ਜਦੋਂ, ਠੀਕ ਹੈ ਨੀ? ਇਹ ਹੁਣ ਕਰ ਕਰਾ ਕੇ ਹੁਣ ਜਿਹੜੇ ਵਿਚਾਰੇ, ਹੁਣ ਵਿਚਾਰੇ ਕੀ ਮੈਂ ਦੱਸਾਂ, ਆ ਦਸ ਦਸ ਥੈਲੀਆਂ ਲ- ਵੰਡ ਕੇ ਰਾਸ਼ਨ ਦੀਆਂ ਟੀਵੀਆਂ ਦੇ ਵਿੱਚ ਪਾ ਦਿੰਦੇ ਨੇ ਜੀ, ਆਹ ਐਂ ਕਰਤਾ, ਐਂ ਕਰਤਾ, ਉਹ ਕਰਤਾ। ਉਹ ਜਿਹੜੇ ਇਹਨਾਂ ਦੇ ਆਪਣੇ ਬੰਦੇ ਨੇ, ਵੋਟ ਬੈਂਕ ਵਾਲੇ ਹੈਗੇ ਨੇ, ਉਹਨਾਂ ਨੂੰ ਵੰਡੀ ਵੁੰਡੀ ਜਾਂਦੇ ਨੇ। ਬਾਕੀਆਂ ਨੂੰ ਜਿਹੜੀ ਆ ਉਹ ਐਂ ਬਸ ਲੜੀ ਰੁੜੀ ਜਾਂਦੇ ਨੇ, ਰੋਈ ਪਿੱਟੀ ਜਾਂਦੇ ਨੇ ਵਿਚਾਰੇ, ਠੀਕ ਹੈ ਨੇ? ਬਹੁਤ ਵੈਸੇ ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਜਿਹੜੇ ਵੀ ਤੁਸੀਂ ਕਿਸੇ ਨੂੰ ਕੋਈ ਸੇਵਾ ਕਰਨੀ ਆ, ਪਹਿਲੀ ਗੱਲ ਤਾਂ ਮੈਂ ਉਹ ਬੰਦਿਆਂ ਦੀ ਤੋਂ ਮੈਂ ਬਿਲਕੁਲ ਬਰਖਲਾਫ ਹਾਂ ਜਿਹੜਾ ਬੰਦਾ, ਮੰਨ ਲਓ ਮੈਂ ਤੁਹਾਨੂੰ ਪੈਸੇ ਦਿੰਦਾ, ਲਓ ਜੀ ਮੇਰੇ ਤੋਂ ਲੈ ਲਿਓ ਜੀ ਤੇ ਦਸ ਹਜ਼ਾਰ ਰੁਪਏ ਦੀ ਸੇਵਾ ਕਰ ਦਿਓ। ਇਹ ਬਹੁਤ ਵੱਡੀ ਗਲਤ ਗੱਲ ਆ, ਇਹ ਕਦੇ ਵੀ ਨਹੀਂ ਦੇਣੇ ਚਾਹੀਦੇ। ਚਾਹੇ ਤੁਸੀਂ ਸੌ ਰੁਪਏ ਦੇ ਆਟਾ ਲਓ, ਦਾਲ ਲਓ। ਤੁਹਾਨੂੰ ਪਤਾ ਵੀ ਪਿੰਡਾਂ ਦੇ ਵਿੱਚ ਵੀ ਐਸੀ ਗੱਲ ਨਹੀਂ ਹੈ ਵੀ ਸ਼ਹਿਰਾਂ 'ਚ ਹੀ ਬੁਰਾ ਹਾਲ ਆ, ਪਿੰਡਾਂ ਦੇ ਵਿੱਚ ਵੀ ਵਿਚਾਰੇ ਐਸੇ ਲੋਕ ਬੈਠੇ ਨੇ ਜਿਹੜੇ ਕਿ ਵਿਚਾਰੇ ਸਵੇਰੇ ਕ- ਕਮਾਉਂਦੇ ਤੇ ਸ਼ਾਮ ਨੂੰ ਖਾਂਦੇ ਸੀ ਹੈਂ। ਉਹ ਮੰਗ ਨਹੀਂ ਸਕਦੇ, ਉਹ ਸ਼ਰਮ ਦੇ ਮਾਰੇ ਵਿਚਾਰੇ ਬੋਲ ਨਹੀਂ ਸਕਦੇ। ਉਹਦੇ 'ਚ ਕੋਈ ਇਹ ਤਾਂ ਨਹੀਂ ਹੈ, ਜੱਟ ਜ਼ਿਮੀਂਦਾਰ ਵੀ ਨੇ ਵਿਚਾਰੇ, ਆਮ ਲੇਬਰ ਕਲਾਸ ਵੀ ਆ, ਸਾਰੀ ਵੀ ਆ। ਪਿੰਡਾਂ ਵਾਲੇ ਲੋਕ ਤਾਂ ਅਣਖ 'ਚ ਹੀ ਮਰੀ ਜਾਂਦੇ ਨੇ। ਉਹਨਾਂ ਨੂੰ ਚੁੱਪ ਕਰਕੇ ਮੁੱਠੀ ਬੰਦ ਕਰਕੇ ਬੰਦਾ ਕੁਛ ਵੀ ਦੇ ਜਾਵੇ ਤਾਂ ਉਹ ਭਲਾ ਉਹ ਹੁੰਦੀ ਆ। ਇਹ ਤਾਂ ਮੈਂ ਕਹਿੰਦਾ ਵੀ ਨੇਕੀ ਨੇਕੀ ਕਰ ਕੂਏ ਮਾ ਡਾਲੋ, ਮੇਰਾ ਤਾਂ ਇਹ ਸਿਸਟਮ ਹੈ।